ਜ਼ਿਲ੍ਹਾ ਫਰੀਦਕੋਟ ਲੋਕ ਸਭਾ ਹਲਕਾ ਹੈ, ਉੱਥੇ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ, ਜੋ ਕਿ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਹੈ। ਭਾਈ ਬੇਅੰਤ ਸਿੰਘ ਉਹ ਸਾਡੇ ਮਹਾਨ ਨਾਇਕ ਸ਼ਹੀਦ ਨੇ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਉੱਪਰ ਤੋਪਾਂ, ਟੈਂਕਾਂ ਤੇ ਲੱਖਾਂ ਹੀ ਫੌਜਾਂ ਦੇ ਚਾੜ੍ਹ ਕੇ ਜੋ ਹਮਲਾ ਕਰ ਦਿੱਤਾ ਗਿਆ ਸੀ 1984 ਦੇ ਵਿੱਚ, ਇੰਦਰਾ ਗਾਂਧੀ ਦੇ ਸਰਕਾਰ ਨੇ ਜੋ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਪੁਰਬ ਮਨਾਉਂਦੀਆਂ ਸੰਗਤਾਂ ਗੋਲੀਆਂ ਨਾਲ ਭੁੰਨ ਦਿੱਤੀਆਂ। ਸਾਡੇ ਸੈਂਕੜੇ ਹੀ ਸੂਰਬੀਰ ਯੋਧੇ ਬਹਾਦਰਾਂ ਨੇ ਫੌਜ ਦਾ ਡਟ ਕੇ ਮੁਕਾਬਲਾ ਕੀਤਾ। ਉਸ ਤੋਂ ਬਾਅਦ ਜਦੋਂ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ ਨੇ ਅੰਦਰਲੇ ਹਾਲਾਤ ਵੇਖੇ, ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਇੱਕ ਢੱਠਾ ਹੋਇਆ ਅਕਾਲ ਤਖਤ ਦੇਖਿਆ ਤੇ ਉਹਨਾਂ ਦਾ ਮਨ ਵਲੂੰਧਰਿਆ ਗਿਆ। ਉਹਨਾਂ ਨੇ ਬਦਲਾ ਲੈਣ ਦੀ ਠਾਣ ਲਈ ਤੇ ਉਹਨਾਂ ਨੇ ਉਦੋਂ ਹੀ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਹੀ ਉਹਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ, ਜਦੋਂ ਸਮੁੱਚੀ ਕੌਮ ਬੜੇ ਨਮੋਸ਼ੀ ਦੇ ਆਲਮ ਵਿੱਚ ਸੀ ਕਿ ਸਾਡੇ ਨਾਲ ਭਾਰਤ, ਆਜ਼ਾਦ ਭਾਰਤ ਦੇ ਵਿੱਚ ਕੀ ਵਾਪਰਿਆ, ਜਿਸ ਭਾਰਤ ਦੀ ਆਜ਼ਾਦੀ ਵਾਸਤੇ ਅਸੀਂ ਆਪਣੇ ਘਰ-ਬਾਰ ਤਿਆਗੇ, ਜ਼ਮੀਨਾਂ ਤਿਆਗੀਆਂ, ਆਪਣਾ ਬਹੁਤ ਕੁਝ ਬਰਬਾਦ ਕੀਤਾ, ਉਸੇ ਹੀ ਭਾਰਤ ਦੇ ਵਿੱਚ ਸਾਡੇ ਧਰਮ ਤੇ ਹਮਲਾ ਹੋ ਗਿਆ। ਪਰ ਜਦੋਂ ਭਾਈ ਬੇਅੰਤ ਸਿੰਘ ਉਹਨਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਤਾਂ ਦੁਨੀਆ ਭਰ ਦੇ ਵਿੱਚ ਸਿੱਖਾਂ ਨੇ ਫਖਰ ਮਹਿਸੂਸ ਕੀਤਾ। ਅੱਜ ਮੈਂ ਸਮਝਦਾ ਕਿ ਜਿੱਥੇ ਅਸੀਂ ਉਸ ਘੱਲੂਘਾਰੇ ਦੀ 40ਵੀਂ ਵਰ੍ਹੇਗੰਢ ਮਨਾ ਰਹੇ ਹਾਂ ਤੇ ਉਸ 40ਵੀਂ ਵਰ੍ਹੇਗੰਢ ਦੇ ਉੱਪਰ ਫਰੀਦਕੋਟ ਨਿਵਾਸੀਆਂ ਨੇ ਇੱਕ ਬਹੁਤ ਵੱਡੀ ਸ਼ਰਧਾਂਜਲੀ ਦਿੱਤੀ ਹੈ, ਜਿਹੜੇ ਉਹਦੇ ਮਹਾਨ ਸੁਪੁੱਤਰ ਨੂੰ ਬਹੁਤ ਵੱਡੀ ਲੀਡ ਤੇ ਜਿਤਾ ਕੇ, ਇਹ ਨਹੀਂ ਕਿ ਕੋਈ ਗੱਲ ਪਰਦੇ 'ਚ ਰੱਖੀ, ਅਸੀਂ ਸਭ ਸੰਗਤਾਂ ਨੂੰ ਅਸੀਂ ਦੱਸਿਆ ਕਿ ਇਹ ਸਰਬਜੀਤ ਸਿੰਘ ਖਾਲਸਾ ਕੌਣ ਹੈ, ਕਿ ਇਹ ਇੱਕ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤਰ ਹੈ, ਜਿਸ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਜਿਸ ਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ। ਉਹਨੂੰ ਪਤਾ ਸੀ ਕਿ ਇਹਦੇ ਤੋਂ ਬਾਅਦ ਸਾਡੇ ਗੋਲੀਆਂ ਵੱਜ ਸਕਦੀਆਂ, ਸਾਨੂੰ ਮੌਤ ਦੇ ਮੂੰਹ ਜਾਣਾ ਪੈਣਾ ਹੈ, ਪਰ ਇਹਦੇ ਬਾਵਜੂਦ ਉਹਨੇ ਇੱਕ ਬਹੁਤ ਬਹਾਦਰੀ ਤੇ ਦਲੇਰਾਨਾ ਕੰਮ ਕੀਤਾ। ਪਰ ਫਰੀਦਕੋਟ ਦੇ ਸਮੂਹ ਪੰਜਾਬੀਆਂ ਨੇ ਬੜੀ ਵੱਡੀ ਇਹ ਇੱਕ ਦਲੇਰੀ ਦਿਖਾਈ ਹੈ। ਉਹਦੇ ਵਿੱਚ ਮੈਂ ਸਮਝਦਾ ਕਿ ਜਦੋਂ ਪਹਿਲਾਂ ਭਾਈ ਸਰਬਜੀਤ ਸਿੰਘ ਸਾਡੇ ਕੋਲੇ ਆਇਆ ਤਾਂ ਅਸੀਂ ਇੱਥੇ ਦੁਆਬੇ ਦੇ ਵਿੱਚ ਹੀ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਬਾਬਾ ਸਵਰਨਜੀਤ ਸਿੰਘ ਜੀ ਮੇਰੇ ਨਾਲ ਬੈਠੇ ਆ, ਇਹਨਾਂ ਦੇ ਸਥਾਨ ਤੇ ਇੱਕ ਸਿੱਖ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਦੀਰਘ ਵਿਚਾਰਾਂ ਹੋਈਆਂ। ਉਹ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਦਮਦਮੀ ਟਕਸਾਲ ਦੇ 14ਵੇਂ ਮੁਖੀ, ਉਹਨਾਂ ਦੇ ਜਨਮ ਸਥਾਨ ਤੇ ਗੁਰਦੁਆਰਾ ਸੰਤ ਖਾਲਸਾ ਵਿਖੇ ਘੱਟੋ ਘੱਟ 500 ਬੰਦਿਆਂ ਦੀ ਅਸੀਂ ਮੀਟਿੰਗ ਸੱਦੀ ਸੀ ਤੇ ਉੱਥੋਂ ਅਸੀਂ ਭਾਈ ਸਰਬਜੀਤ ਸਿੰਘ ਨੂੰ ਸੱਦ ਕੇ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਬਾਬਾ ਫਰੀਦ ਦੇ ਗੁਰਦੁਆਰਾ ਬਾਬਾ ਫਰੀਦ ਫਰੀਦਕੋਟ ਵਿਖੇ ਮੱਥਾ ਟੇਕਣ ਵਾਸਤੇ ਵੱਡੇ ਕਾਫਲੇ ਮੋਟਰਸਾਈਕਲਾਂ, ਗੱਡੀਆਂ, ਟਰੈਕਟਰਾਂ ਤੇ ਝੰਡੇ ਬੰਨ੍ਹ ਕੇ ਵੱਡੇ ਕਾਫਲੇ ਦੇ ਵਿੱਚ ਅਸੀਂ ਉਹਨੂੰ ਜੰਗ ਅਖਾੜੇ ਦੇ ਵਿੱਚ, ਚੋਣ ਅਖਾੜੇ ਦੇ ਵਿੱਚ ਉਤਾਰਿਆ ਸੀ। ਉਹ ਤੋਂ ਬਾਅਦ ਬਹੁਤ ਵੱਡੇ ਕਾਫਲੇ ਰੋਡ ਸ਼ੋਅ ਹੋਏ, ਜਿਹਦੇ ਵਿੱਚ ਸਮੂਹ ਹੀ ਜਿੱਥੇ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਅਹੁਦੇਦਾਰਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣੇ ਸਾਧਨਾਂ ਦੇ ਨਾਲ ਸਭ ਨੇ, ਕਿਸੇ ਨੇ 2 ਦਿਨ, ਕਿਸੇ ਨੇ 4 ਦਿਨ, ਜਿੱਧਰ ਵੀ ਡਿਊਟੀਆਂ ਲੱਗਦੀਆਂ, ਦਿਨ ਰਾਤ ਇੱਕ ਕੀਤਾ। ਉੱਥੇ ਇਹ ਵੀ ਮੈਂ ਫਖਰ ਮਹਿਸੂਸ ਕਰਦਾ ਹਾਂ ਕਿ ਜਿੰਨੇ ਸਾਡੇ ਪੁਰਾਣੇ 1999 ਦੇ ਜਿਨ੍ਹਾਂ ਨੇ ਸੰਘਰਸ਼ ਹੰਢਾਇਆ ਸੀ ਤੇ ਚੋਣਾਂ 13 ਦੀਆਂ 13 ਸੀਟਾਂ ਜਿੱਤੀਆਂ ਸੀ, ਉਹਨਾਂ ਵਿੱਚ ਵੀ ਉਹਨੂੰ ਦਰਸਾਉਣਾ ਹੈ। ਬਲਕਿ ਸੰਗਤਾਂ ਨੇ ਇਹ ਠਾਣ ਲਿਆ ਕਿ ਅਸੀਂ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਨੂੰ ਵੋਟ ਦੇਣੀ ਹੈ, ਜਿਹਨੇ ਸਾਡੀ ਡਿੱਗੀ ਹੋਈ ਪੱਗ ਨੂੰ, ਜਿਨ੍ਹਾਂ ਨੇ ਸਾਡੀ ਪੱਗ ਨੂੰ ਹੱਥ ਲਾਇਆ, ਉਹਨਾਂ ਨੇ ਉਹਨਾਂ ਦੀ ਗਿੱਚੀ ਨੂੰ ਹੱਥ ਪਾ ਕੇ ਉਹਨਾਂ ਨੂੰ ਪਾਰ ਬੁਲਾਇਆ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨੂੰ ਵੋਟ ਦੇ ਕੇ ਉਹਦਾ ਕਰਜ਼ ਉਤਾਰੀਏ। ਇਸੇ ਕਰਕੇ ਕੋਲੋਂ ਸਾਧਨ ਵਰਤ ਕੇ, ਕੋਲੋਂ ਪੈਸਾ ਲਾ ਕੇ, ਕੋਲੋਂ ਝੰਡੇ ਬਣਾ ਕੇ ਬਹੁਤ ਵੱਡੇ ਕਾਫਲੇ ਖੜ੍ਹੇ ਕਰ ਦਿੱਤੇ। ਤੇ ਅਸੀਂ 9 ਹੀ ਹਲਕਿਆਂ ਦੇ ਵਿੱਚ ਜਿਹੜੇ ਦਫ਼ਤਰ ਖੋਲ੍ਹੇ, ਉਹਨਾਂ ਸਾਰਿਆਂ ਦਾ ਮੈਂ ਜੇ ਨਾਂ ਲਵਾਂ ਤਾਂ ਸਮਾਂ ਲੱਗ ਜਾਏਗਾ। ਭਾਵੇਂ ਉਹ ਜੈਤੋ ਦੇ ਵਿੱਚ ਸੀ, ਭਾਵੇਂ ਰਾਮਪੁਰਾ ਫੂਲ ਦੇ ਵਿੱਚ ਸੀ, ਭਾਵੇਂ ਉਹ ਗਿੱਦੜਬਾਹਾ ਦੇ ਵਿੱਚ ਸੀ, ਦੋਦੇ ਦੇ ਵਿੱਚ ਸੀ, ਫਰੀਦਕੋਟ 'ਚ ਸੀ, ਕੋਟਕਪੂਰਾ 'ਚ ਸੀ। ਉੱਥੇ ਸਾਡੇ ਸੁਖਜਿੰਦਰ ਸਿੰਘ ਹੋਣੀ, ਪ੍ਰੋਫੈਸਰ ਜਸਪਾਲ ਸਿੰਘ ਹੋਣੀ, ਸਾਰਿਆਂ ਨੇ ਆਪੋ ਆਪਣੀਆਂ ਬਾਖੂਬੀ ਡਿਊਟੀਆਂ ਨਿਭਾਈਆਂ ਤੇ ਸੰਗਤਾਂ ਨੇ ਹੱਥਾਂ ਤੇ ਚੁੱਕ ਲਿਆ ਭਾਈ ਸਰਬਜੀਤ ਸਿੰਘ ਨੂੰ। ਸਵੇਰ ਤੋਂ ਲੈ ਕੇ ਰਾਤ ਦੇ 11-11 ਵੱਜ ਜਾਂਦੇ ਸਨ ਤੇ ਸਰਬਜੀਤ ਸਿੰਘ ਨੂੰ ਇਹ ਵੀ ਕੋਈ ਫਿਕਰ ਨਹੀਂ ਹੁੰਦਾ ਸੀ ਕਿ ਕਿਹੜੀ ਗੱਡੀ 'ਚ ਮੈਂ ਤੇਲ ਪਵਾਉਣਾ ਹੈ, ਕਿੱਥੇ ਲੰਗਰ ਛਕਾਉਣਾ ਹੈ, ਕਿੱਥੇ ਰਾਤ ਨੂੰ ਰਿਹਾਇਸ਼ ਦਾ ਪ੍ਰਬੰਧ ਕਰਨਾ ਹੈ। ਇਹ ਸਾਰਾ ਪ੍ਰਬੰਧ ਹੀ ਸੰਗਤਾਂ ਦਾ ਸੀ। ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਉਹਦੇ ਤੇ ਵੀ ਅਸੀਂ ਤੂਫਾਨੀ ਦੌਰੇ ਕੀਤੇ। ਕਈ ਵਾਰ ਮੈਨੂੰ ਜਾ ਕੇ ਬੋਲਣਾ ਪਿਆ। ਹਾਲਾਂਕਿ ਜਿਹੜੀਆਂ ਸਥਾਪਿਤ ਪਾਰਟੀਆਂ ਸੀ, ਜਿਨ੍ਹਾਂ ਨੂੰ ਪਹਿਲਾਂ ਪੰਥ ਨੇ ਨਵਾਜਿਆ ਸੀ, ਪਰ ਉਹਨਾਂ ਦੀਆਂ ਵੱਡੀਆਂ ਗਲਤੀਆਂ, ਵੱਡੀਆਂ ਕਮਜ਼ੋਰੀਆਂ ਤੇ ਗਲਤ ਹਰਕਤਾਂ ਕਰਕੇ ਉਹ ਪੰਥ ਤੇ ਪੰਜਾਬ ਦੇ ਮਨਾਂ ਵਿੱਚੋਂ ਲੱਥ ਚੁੱਕੇ ਸਨ। ਸਾਨੂੰ ਕਈ ਤਰ੍ਹਾਂ ਦੇ ਫਤਵੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਤੇ ਕਿ ਏਜੰਸੀਆਂ ਦੇ ਬੰਦੇ ਆ, ਨਕਲੀ ਅਕਾਲੀ ਦਲ ਆ, ਇਹ RSS ਦੇ ਆ, ਬੜਾ ਕੁਝ ਕਿਹਾ। ਪਰ ਅਸੀਂ ਬਿਨਾਂ ਕੁਝ ਪਰਵਾਹ ਕੀਤੇ ਇਸੀ ਮੁਹਿੰਮ ਦੇ ਵਿੱਚ ਡਟੇ ਰਹੇ ਤੇ ਸਾਨੂੰ ਆਸ ਸੀ ਕਿ ਜਿੰਨਾ ਵੱਡਾ ਸਾਨੂੰ ਸਹਿਯੋਗ ਲੋਕਾਂ ਦਾ ਦੋਵਾਂ ਸੀਟਾਂ ਤੇ ਮਿਲ ਰਿਹਾ ਹੈ ਤੇ ਸਾਨੂੰ ਵੱਡੀ ਕਾਮਯਾਬੀ ਦੇ ਅਸਾਰ ਦਿਸ ਰਹੇ ਸਨ। ਇਸ ਕਰਕੇ 2-3 ਵਾਰ ਮੈਂ ਖਡੂਰ ਸਾਹਿਬ ਦੇ ਹਲਕੇ ਵਿੱਚ ਜਾ ਕੇ ਵੀ ਬੋਲਿਆ ਤੇ ਉੱਥੋਂ ਦਾ ਉਤਸ਼ਾਹ ਵੇਖਿਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲੋਂ ਕੋਈ ਨਜਾਇਜ਼ ਹਥਿਆਰ ਨਹੀਂ ਫੜਿਆ ਗਿਆ, ਉਹਨੇ ਕੋਈ ਕਤਲ ਨਹੀਂ ਕੀਤਾ, ਉਹਨੇ ਕੋਈ ਪਾਰਲੀਮੈਂਟ ਤੇ ਹਮਲਾ ਨਹੀਂ ਕੀਤਾ, ਕੋਈ ਯੋਜਨਾ ਨਹੀਂ ਸੀ, ਕੋਈ ਲਿਟਰੇਚਰ ਨਹੀਂ ਫੜਿਆ ਗਿਆ।
ਫਿਰ ਐਵੇਂ ਛੋਟੇ ਜਿਹੇ ਕੇਸ ਦੇ ਵਿੱਚ ਫੜ ਕੇ ਉਹਨੂੰ NSA ਦੇ ਅਧੀਨ ਇੱਥੋਂ 7ਵੀਂ ਸਟੇਟ ਦੇ ਵਿੱਚ ਡਿਬਰੂਗੜ੍ਹ ਸਿੱਟ ਦੇਣਾ, ਅਸਾਮ ਦੀ ਜੇਲ੍ਹ 'ਚ, ਇਹ ਇੱਕ ਧੱਕਾ ਸੀ। ਤੇ ਧੱਕੇਸ਼ਾਹੀ ਦੇ ਖਿਲਾਫ ਪੰਜਾਬੀ ਲੜਨਾ ਜਾਣਦੇ ਆ। ਇੱਥੇ ਪੱਟੀ ਦੀ ਜੇਲ੍ਹ 'ਚ ਪਾ ਦਿੰਦੇ ਆ, ਅੰਮ੍ਰਿਤਸਰ ਸਾਹਿਬ ਦੀ ਜੇਲ੍ਹ 'ਚ ਪਾ ਦਿੰਦੇ, ਜਲੰਧਰ ਭੇਜ ਦਿੰਦੇ, ਪੰਜਾਬ ਦੀਆਂ ਥੋੜ੍ਹੀਆਂ ਜੇਲ੍ਹਾਂ। ਸੋ ਇਸ ਕਰਕੇ ਇਹ ਇੱਕ ਧੱਕਾ ਕੀਤਾ ਗਿਆ। NSA ਵੀ ਗਲਤ ਲਾਈ ਤੇ ਇੰਨੀ ਦੂਰ ਸਿੱਟ ਦੇਣਾ ਵੀ ਇੱਕ ਜਲਾਲਤ ਸੀ। ਉਹ ਜਲਾਲਤ ਦੀ ਵੰਗਾਰ ਸਮਝ ਕੇ ਖਡੂਰ ਸਾਹਿਬ ਦੀਆਂ ਸੰਗਤਾਂ ਨੇ, ਸਮੂਹ ਪੰਜਾਬੀਆਂ ਨੇ ਬਹੁਤ ਵੱਡੀ ਲੀਡ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ। ਮੈਂ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਵੀ ਅਤੇ ਫਰੀਦਕੋਟ ਦੀਆਂ ਸੰਗਤਾਂ ਦਾ ਵੀ, ਸਮੂਹ ਵਰਕਰਾਂ ਤੇ ਅਹੁਦੇਦਾਰਾਂ ਦਾ, ਜਿਨ੍ਹਾਂ ਜਿਨ੍ਹਾਂ ਪਾਰਟੀਆਂ ਨੇ, ਕਿਸੇ ਇੱਕ ਪਾਰਟੀ ਦਾ ਕੰਮ ਨਹੀਂ ਸੀ ਕਿਉਂਕਿ ਆਜ਼ਾਦ ਉਮੀਦਵਾਰ ਸੀ। ਮੈਂ ਵੀ ਬੇਨਤੀ ਕਰਾਂ ਕਿ ਸਥਾਪਿਤ ਪਾਰਟੀਆਂ ਦੇ ਵਿੱਚ ਆਜ਼ਾਦ ਉਮੀਦਵਾਰ ਨੂੰ ਜਿੱਤਣਾ ਔਖਾ ਹੁੰਦਾ, ਕਿਉਂਕਿ ਉਹਦੇ ਘਰ ਘਰ ਦੇ ਵਿੱਚ ਵਰਕਰ ਨਹੀਂ ਹੁੰਦੇ, ਘਰ ਘਰ ਦੇ ਵਿੱਚ ਉਹਦੇ ਸੋਰਸ ਨਹੀਂ ਹੁੰਦੇ। ਪਰ ਇਹਦੇ ਬਾਵਜੂਦ ਸੰਗਤਾਂ ਨੇ ਆਪਣੀ ਇਲੈਕਸ਼ਨ ਸਮਝ ਕੇ ਘਰ ਘਰ ਦੇ ਵਿੱਚ ਹੀ ਉਹਨਾਂ ਦੇ ਝੰਡੇ ਝੁਲਾ ਦਿੱਤੇ। ਇਸ ਕਰਕੇ ਸਾਰੀਆਂ ਸੰਗਤਾਂ ਦਾ, ਫਰੀਦਕੋਟ ਦੀਆਂ ਤੇ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਮੂਹ ਵਰਕਰਾਂ ਦਾ, ਅਹੁਦੇਦਾਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਬੜੀ ਮਿਹਨਤ ਦੇ ਨਾਲ ਸਫਲਤਾ ਦਵਾਈ ਹੈ। ਇਹ ਮੈਂ ਸਮਝਦਾ ਕਿ 40ਵੀਂ ਵਰ੍ਹੇਗੰਢ ਦੇ ਉੱਪਰ ਜੋ ਸਾਡੀ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ 40 ਸਾਲ ਹੋ ਗਏ ਤੇ 40 ਸਾਲ ਹੋ ਗਏ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਸਤਵੰਤ ਸਿੰਘ ਹੋਣਾਂ ਨੂੰ ਸ਼ਹੀਦ ਹੋਇਆਂ, ਤੇ ਇਹ 40ਵੀਂ ਵਰ੍ਹੇਗੰਢ ਦੇ ਉੱਪਰ ਇੱਕ ਬਹੁਤ ਵੱਡੀ ਸ਼ਰਧਾਂਜਲੀ, ਸ਼ਰਧਾ ਅਰਪਣ ਕੀਤੀ ਹੈ ਸੰਗਤਾਂ ਨੇ। ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਭਾਈ ਸਰਬਜੀਤ ਸਿੰਘ ਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮੋਢਿਆਂ ਤੇ ਪਾਈ ਹੈ ਤੇ ਸਾਨੂੰ ਉਮੀਦ ਹੈ ਕਿ ਬੜੀ ਸਿਆਣਪ ਦੇ ਨਾਲ, ਬੜੀ ਤਹੱਮਲ ਦੇ ਨਾਲ ਉਹ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ, ਜਿਹੜਾ ਲੋਕਾਂ ਦੇ ਵਿੱਚ ਇੱਕ ਭਰਮ ਸੀ, ਸੈਂਟਰ ਦੇ ਵਿੱਚ ਵੀ ਤੇ ਸਟੇਟ ਦੇ ਵਿੱਚ ਵੀ ਤੇ ਸਥਾਪਿਤ ਪਾਰਟੀਆਂ ਦੇ ਵਿੱਚ ਵੀ, ਜੋ ਇੱਕ ਬਦਨਾਮ ਕਰਨ ਦਾ ਬਹੁਤ ਵੱਡਾ ਤਹੱਈਆ ਕੀਤਾ ਸੀ ਕਿ ਇਹ ਖਾੜਕੂ ਹੈ ਜੀ, ਇਹਨਾਂ ਤੋਂ ਹਿੰਦੂਆਂ ਨੂੰ ਖਤਰਾ ਜੀ, ਇਹ ਤੋਂ ਘੱਟ ਗਿਣਤੀਆਂ ਨੂੰ ਖਤਰਾ ਹੈ ਜੀ, ਉਹ ਸਭ ਲੋਕਾਂ ਨੇ ਭਰਮ ਭੁਲੇਖੇ ਤੋੜ ਦਿੱਤੇ ਵਾ, ਬਦਲ ਚਾਹੁੰਦੇ ਆ। ਤੇ ਮੈਨੂੰ ਉਮੀਦ ਹੈ ਕਿ ਇਹ ਸਾਰੀਆਂ ਪਾਰਟੀਆਂ ਇੱਕ ਯੂਨਾਈਟਿਡ ਸੰਸਥਾ ਦੇ ਵਿੱਚ ਇਕੱਤਰ ਹੋ ਕੇ ਆਉਣ ਵਾਲੀਆਂ ਸਾਰੀਆਂ ਇਲੈਕਸ਼ਨਾਂ, ਆਉਣ ਵਾਲੀਆਂ ਚੁਣੌਤੀਆਂ ਨੂੰ ਸਰ ਕਰਨਗੇ। ਤੇ ਮੈਂ ਵੀ ਸਮਝਦਾ ਕਿ ਸੈਂਟਰ ਤੇ ਸਟੇਟ ਦਾ ਵੀ ਇੱਕ ਭਰਮ ਟੁੱਟ ਜਾਏਗਾ ਕਿ ਇਹਨਾਂ ਦੇ ਹੱਥ 'ਚ ਜੇ ਸੱਤਾ ਆਈ, ਇਹਨਾਂ ਦੇ ਹੱਥ 'ਚ ਜੇ ਪਾਵਰ ਆਈ, ਪਤਾ ਨਹੀਂ ਇਹ ਕੀ ਕਰ ਦੇਣਗੇ। ਕਿਉਂਕਿ ਇਹ ਸਭ ਕੁਝ ਅਕਾਲੀ ਦਲ ਨੇ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਫਿਰ ਸਰਦਾਰ ਸੁਖਬੀਰ ਸਿੰਘ ਨੇ ਇਹ ਸੈਂਟਰ ਨੂੰ ਡਰਾ ਕੇ ਰੱਖਿਆ ਹੋਇਆ ਸੀ ਕਿ ਇਹ ਸਰਹੱਦੀ ਸੂਬਾ ਹੈ, ਇਹ ਗਰਮ ਖਿਆਲੀ ਲੋਕ ਹੈ, ਇਹ ਫਲਾਨੇ ਆ, ਇਹ ਢੀਂਗੜੇ ਆ। ਪਰ ਜਦੋਂ ਹੁਣ ਆ ਸੱਤਾ ਸਾਡੇ ਹੱਥ 'ਚ ਆਈ ਹੈ, ਇਹ ਬੜੀ ਸਿਆਣਪ ਦੇ ਨਾਲ ਜਦੋਂ ਵਰਤਾਓ ਕਰਨਗੇ ਪਾਰਲੀਮੈਂਟ ਜਾਣਗੇ, ਪਾਰਲੀਮੈਂਟ ਵਿੱਚ ਜਾ ਕੇ ਜਿਵੇਂ ਸਾਡੇ ਬੰਦੀ ਸਿੰਘ ਹੈ, ਉਹਨਾਂ ਦੀ ਡਿਮਾਂਡ ਰੱਖਣਗੇ ਕਿ ਸਾਡੇ ਬੰਦੀ ਸਿੰਘਾਂ ਨੂੰ ਜਿਹੜੇ 40-40 ਸਾਲ ਤੋਂ ਬੈਠੇ ਆ, ਉਹਨਾਂ ਨੂੰ ਛੱਡੋ। ਪੰਜਾਬ ਦੇ ਹੋਰ ਬੜੇ ਮਸਲੇ ਆ, ਇੱਥੇ ਨਸ਼ਿਆਂ ਦੇ ਦਰਿਆ ਵਗ ਰਹੇ ਆ, ਨਸ਼ਿਆਂ ਦੇ ਵਪਾਰੀਆਂ ਨੂੰ ਠੱਲ੍ਹ ਪਾਉਣ ਦੀ ਲੋੜ ਹੈ। ਇਹੋ ਜਿਹੇ ਸਾਡੇ ਮਸਲੇ ਆ। ਅਸਲ ਵਿੱਚ ਜਿਹੜਾ ਸਾਡਾ ਧਰਮ ਯੁੱਧ ਮੋਰਚਾ ਇਸ ਗੱਲ ਤੇ ਲੱਗਾ ਸੀ ਕਿ ਅਨੰਦਪੁਰ ਦਾ ਮਤਾ ਜਿਹੜਾ ਹੈ, ਉਹਦੇ ਵਿੱਚ ਇਹ ਸਾਰੀਆਂ ਤਮਾਮ ਮੰਗਾਂ ਸੀਗੀਆਂ। ਅੱਜ ਅੱਧੇ ਤੋਂ ਵੱਧ ਹਿੰਦੁਸਤਾਨ ਜਿਹੜਾ ਹੈ, ਹਿੰਦੁਸਤਾਨ ਦੀਆਂ ਸਟੇਟਾਂ ਜਿਹੜੀਆਂ, ਉਹ ਅਨੰਦਪੁਰ ਦੇ ਮਤੇ ਨਾਲ ਸਹਿਮਤ ਹੈ ਕਿ ਸਾਨੂੰ ਇਹ ਡਿਮਾਂਡਸ ਜਿਹੜੀਆਂ ਹੈਗੀਆਂ ਅਨੰਦਪੁਰ ਦੇ ਮਤੇ ਦੀਆਂ ਸਾਨੂੰ ਪ੍ਰਵਾਨ ਹੈ। ਜਿੰਨੀਆਂ ਕਿਸਾਨ ਜਥੇਬੰਦੀਆਂ ਉਹ ਵੀ ਸਮਝ ਚੁੱਕੀਆਂ ਹੈ ਕਿ ਅਸਲ ਵਿੱਚ ਅਨੰਦਪੁਰ ਦਾ ਮਤਾ ਸਾਡੀ ਨੈਤਿਕ ਆਜ਼ਾਦੀ ਦਾ ਆਧਾਰ ਹੈ। ਇਸ ਕਰਕੇ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਜਿਹੜਾ ਇਹ ਸਾਡੀ ਇਕੱਤਰਤਾ ਦਾ ਸਮਾਂ ਹੈ। ਅੱਗੇ ਸਤਿਗੁਰੂ ਕਿਰਪਾ ਕਰਨ, ਕਿਉਂਕਿ ਸਾਡੀ ਆਪਣੀ ਮੈਂ ਸਮਝਦਾ ਕੋਈ ਸਮਝ ਨਹੀਂ ਕਿ ਅਸੀਂ ਆਪਣੀ ਸਮਝ ਨਾਲ ਇਹ ਸੀਟਾਂ ਜਿੱਤੀਆਂ ਹੈ ਜਾਂ ਆਪਣੀ ਸਮਝ ਦੇ ਨਾਲ ਅਸੀਂ ਇਕੱਤਰ ਹੋ ਜਾਵਾਂਗੇ। ਇਹ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਮੈਨੂੰ ਉਮੀਦ ਹੈ ਕਿ ਅਸੀਂ ਇਕੱਤਰ ਹੋ ਕੇ ਆਉਣ ਵਾਲੀਆਂ ਚੁਣੌਤੀਆਂ ਦਾ ਸਾਹਮਣਾ ਕਰਾਂਗੇ।